ਲਓ ਜੀ ਭਰਾਵੋ, ਜਿਹੜੀ ਆਹ ਮੱਝ ਚੱਲੀ ਆ, ਜਿਹੜਾ ਇੰਸਟਾਗ੍ਰਾਮ ਤੇ ਮਤਲਬ ਪੂਰੇ ਪੰਜਾਬ ਦੇ ਵਿੱਚ ਫੇਮਸ ਆ ਮੁੰਡਾ, ਤੁਹਾਨੂੰ ਪਤਾ ਹੀ ਹੈਗਾ, ਜਿਹੜਾ Sukh johal ਹੈਗਾ, ਉਹਦੇ ਘਰੇ, ਵੀਰ ਦੇ ਘਰੇ ਮੱਝ ਚੱਲੀ ਆ। ਤੇ ਉਹ ਸਵੇਰੇ ਆਪਣਾ ਸਾਰਾ ਪਰਿਵਾਰ ਹੈ ਨਾ ਉਹਨਾਂ ਦਾ, ਵੀਰ ਦਾ ਸਾਰਾ ਪਰਿਵਾਰ ਆਪਣੇ ਘਰੇ ਆਏ ਸੀ ਸਵੇਰੇ, ਮੱਝ ਚੋ ਕੇ ਦੇਖ ਕੇ ਗਏ ਨੇਗੇ। ਤੇ ਇਹ ਵੀਰ ਉਹਦੇ ਘਰੇ ਮੱਝ ਚੱਲੀ ਆ Sukh johal ਦੇ, ਜਿਹੜਾ ਇੰਸਟਾਗ੍ਰਾਮ ਤੇ ਪੂਰਾ ਮਸ਼ਹੂਰ ਆ ਵੀਰ ਆਪਣਾ। ਤੇ ਪਰਮਾਤਮਾ ਉਹਨਾਂ ਨੂੰ ਬਹੁਤ ਬਹੁਤ ਵਾਧਾ ਕਰੇ ਵੀਰੇ, ਹਨਾ। ਤੇ ਬਾਕੀ ਗੱਲ, ਬਾਕੀ ਤਾਂ ਭਰਾਵੋ ਕਿਸਮਤ ਦੀਆਂ ਖੇਡਾਂ ਹੁੰਦੀਆਂ ਨੇਗੀਆਂ ਨਾ, ਤੇ ਪਤਾ ਨਹੀਂ ਕਿਵੇਂ ਉਹ ਜਿਹੜਾ ਫਾਦਰ ਸਾਹਿਬ ਨੇ ਆਪਣੀ ਵੀਡੀਓ ਕਾਫੀ ਚਿਰ ਤੋਂ ਦੇਖ ਰਹੇ ਨੇਗੇ ਆਪਣੀਆਂ, ਤੇ ਕਾਫੀ ਟਾਈਮ ਤੋਂ ਆਪਾਂ ਨੂੰ ਫੋਨ ਵੀ ਕਰਦੇ ਨੇ। ਤੇ ਮੱਝ ਉਹਨਾਂ ਨੂੰ ਲੈ ਕੇ ਦਿੱਤੀ ਹੈ, ਬਹੁਤ ਚੰਗੀ ਮੱਝ ਹੈਗੀ ਤੇ ਦੁੱਧ ਦੇ ਦੂਗੀ। ਚਲੋ ਦੁੱਧ ਕਿੰਨਾ ਕਰਨੀ ਕਰਨਾ ਗਾ, ਉਦੋਂ ਵੱਧ ਹੀ ਕਰੂਗੀ, ਪਰ 12 ਕਹਿ ਕੇ ਦਿੱਤੀ ਆ। ਤੇ ਸਵੇਰੇ ਚੋ ਕੇ ਆਏ ਨੇਗੇ, ਸਵੇਰੇ 6, 6:15 ਵਜੇ ਆਪਣੇ ਘਰੇ ਆ ਗਏ ਸੀਗੇ ਤੇ ਫਿਰ ਚੋ ਕੇ ਦੇਖ ਕੇ ਗਏ ਨੇਗੇ। ਤੇ ਬਾਕੀ ਅੱਜ ਉਹਨਾਂ ਦੇ ਘਰੇ ਚੱਲੀ ਆ Sukh johal ਜਿਹੜਾ ਵੀਰ ਆਪਣਾ ਹਨਾ, ਇੰਸਟਾਗ੍ਰਾਮ ਤੇ ਪੂਰਾ ਮਸ਼ਹੂਰ ਵੀਰ ਆਪਣਾ। ਵੀਰ ਨੂੰ ਬਹੁਤ ਬਹੁਤ ਵਾਧਾ ਕਰੇ। ਬਾਕੀ ਗੱਲ ਵਿਸ਼ਵਾਸ ਦੀ ਹੁੰਦੀ ਆ ਭਰਾਵੋ। ਉਹ ਉਸ ਪਿੰਡ ਦੇ ਹੋਰ ਵੀ ਬੰਦੇ ਬਹੁਤ ਨੰਬਰ ਮੰਗ ਰਹੇ ਨੇਗੇ ਆਪਣੇ ਕੋਲ ਮੱਝਾਂ ਲੈਣ ਵਾਸਤੇ ਨਾ। ਤੇ ਚਲੋ ਹੁਣ ਇਹ ਚੱਲੀ ਆ, ਲੋਕ ਦੇਖਣਗੇ ਜਾ ਕੇ ਉਹਨਾਂ ਘਰੇ ਮੱਝ ਆ ਨਾ, ਦੁੱਧ ਪੂਰਾ ਕਰੂ, ਚਾਰ ਹੋਰ ਵੀ ਜੁੜਨਗੇ। ਬਾਕੀ ਜੇ ਕਿਸੇ ਵੀਰ ਨੂੰ ਹੋਰ ਮੱਝ ਦੀ ਲੋੜ ਆ ਤਾਂ ਆਪਣਾ ਕੰਟੈਕਟ ਕਰ ਸਕਦਾ ਗਾ। ਬਾਕੀ ਐਂ ਹੁਣ ਭਰਾਵੋ ਬੁੱਕ ਚੱਲ ਰਹੀਆਂ ਨੇਗੀਆਂ, ਆਲਮਗੀਰ ਭੇਜਣੀ ਆ, ਜਲੰਧਰ ਤੋਂ ਅੱਗੇ ਭੇਜਣੀ ਆ, ਅੰਮ੍ਰਿਤਸਰ ਭੇਜਣੀ ਆ, ਮੋਹਾਲੀ ਭੇਜਣੀ ਆ ਮੱਝਾਂ ਹਜੇ, ਕਿਉਂਕਿ ਆਪਾਂ ਇੱਕ ਅੱਧੀ ਮੱਝ ਲਿਆ ਕੇ ਰੱਖਦੇ ਆ, ਵੀ ਵੱਧ ਨਹੀਂ ਲਿਆ ਕੇ ਰੱਖਦੇ, ਵੀ ਜਿਹਦੇ ਨਾਲ ਚੱਲ ਹਨਾ ਇੱਕ ਅੱਧੀ ਲਿਆ ਕੇ ਰੱਖਦੇ ਆ ਸਾਫ਼ ਸੁਥਰੀ। ਤੇ ਬਾਕੀ ਜੇ ਕੋਈ ਲੋੜ ਆ ਆਪਣਾ ਕੰਟੈਕਟ ਕਰ ਸਕਦਾ, 8528691365 ਆਪਣਾ ਨੰਬਰ ਆ ਭਰਾਵੋ। ਤੇ ਪਿੰਡ ਬਾਲੀਆਂ, ਜ਼ਿਲ੍ਹਾ ਸੰਗਰੂਰ, ਨਾਭਾ ਰੋਡ ਤੇ ਆਪਣਾ ਪਿੰਡ ਪੈਂਦਾ ਗਾ ਨਾ ਭਰਾ। ਤੇ ਇਹ ਚੱਲੀ ਆ ਭਰਾਵੋ, ਪਾ ਦੇ ਚਾਲੇ ਮੱਝ ਨੇ।